ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਸਾਧ ਸੰਗਤ ਜੀ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਜੋ ਜਨਮ ਸਥਾਨ ਨਗਰ ਪਹੂਵਿੰਡ ਸਾਹਿਬ ਜੀ ਵਿਖੇ ਉੱਥੇ ਜੋ ਘਟਨਾ ਵਾਪਰੀ ਹੈ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਉੱਥੇ ਤਸਵੀਰ ਵੀ ਲੱਗੀ ਹੈ, ਕਈ ਵਾਦ ਵਿਵਾਦ ਵੀ ਚੱਲੇ ਜਦੋਂ ਫੋਟੋ ਲਾਉਣ ਲੱਗੇ। ਮੈਂ ਵੀ ਗੱਲ ਦੱਸਣੀ ਚਾਹੁੰਦਾ ਹਾਂ ਕਿ ਉਹ ਬਾਰੀ ਸੀ ਬਾਰੀ ਥਾਣੀ ਸਿੰਘ ਲੰਘੇ। ਚਲੋ ਰਹੋ ਵਿਚਾਰ। ਜੋ ਰੋਡੇ ਨਗਰ ਹੈ, ਜਨਮ ਸਥਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਾ ਕਿ ਉੱਥੋਂ ਦੀ ਕਮੇਟੀ ਵੱਲੋਂ ਵਿਰੋਧ ਹੋ ਰਿਹਾ ਹੈ, ਪਰ ਉੱਥੇ ਰੋਡੇ ਨਗਰ ਤੇ ਜਿੱਥੇ ਜਨਮ ਸਥਾਨ ਸੂਰਮਾ ਯੋਧੇ ਨੇ ਜਨਮ ਲਿਆ ਰੋਡੇ ਨਗਰ ਤੋਂ, ਉੱਥੇ ਸਾਡੇ ਸਤਿਕਾਰਯੋਗ ਸਨਮਾਨਯੋਗ ਭਾਈ ਜਗਤਾਰ ਸਿੰਘ ਰੋਡੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਛੋਟੇ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਬੰਦੀ ਦੇ ਸਿੰਘ ਰੋਡੇ ਨਗਰ ਤੋਂ ਇਹ ਸੰਗਤਾਂ ਉਸ ਵੇਲੇ ਪਹੁੰਚੀਆਂ, ਜਿਨ੍ਹਾਂ ਵਿੱਚ ਭਾਈ ਜਗਤਾਰ ਸਿੰਘ ਜੀ ਰੋਡੇ, ਨਾਲ ਜਵਾਨਾਂ ਦਾ ਕਾਫਲਾ ਤੇ ਨਾਲ ਭਾਈ ਜਗਸੀਰ ਸਿੰਘ ਜੀ ਮੀਤ ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ, ਜੋ ਉਸੇ ਟਾਈਮ ਤੇ ਹੀ ਜੋ ਇਹਨਾਂ ਤਸਵੀਰ ਲਾਈ ਸੀ ਮਹਾਂਪੁਰਖਾਂ ਦੀ, ਉਹ ਇਹਨਾਂ ਦੇ ਗਲ ਪਏ ਆ ਕੇ ਇਹਨਾਂ ਬਚਾਅ ਕਰਦਿਆਂ ਜੋ ਭਾਈ ਕੁਲਦੀਪ ਸਿੰਘ ਜੀ ਰੋਡੇ ਦਾ ਨੌਜਵਾਨ ਸਿੰਘ ਹੈ, ਇਹਦੇ ਗਲ ਪੈ ਗਏ। ਫਿਰ ਵੀ ਇਹਦਾ ਅਮਨਦੀਪ ਹਸਪੀਟਲ ਇਸ ਟਾਈਮ ਆਪਰੇਟ ਹੋਇਆ। ਅਸੀਂ ਜੋ ਜ਼ਿਲ੍ਹਾ ਤਰਨਤਾਰਨ ਇੰਟਰਨੈਸ਼ਨਲ ਪੰਥਕ ਦਲੋਂ ਮਾਝੇ ਦੇ ਸਿੰਘਾਂ ਵੱਲੋਂ ਅੱਜ ਅਸੀਂ ਪਤਾ ਲੈਣ ਆਏ ਹਾਂ। ਸੋ ਅਸੀਂ ਇਹ ਨੌਜਵਾਨਾਂ ਸਿੰਘਾਂ ਦੀ ਤਾਲ ਦਿੰਦੇ ਹਾਂ ਜਿਨ੍ਹਾਂ ਨੇ ਡੋਰੇ ਰੋਡੇ ਨਗਰ ਤੋਂ ਆ ਕੇ ਜੋ ਇੱਥੇ ਹਾਲਾਤ ਦਾ ਜਾਇਜ਼ਾ ਲਿਆ, ਬੜੀ ਸ਼ਾਂਤੀ ਨਾਲ ਇਹ ਆਏ ਸੀ, ਪਰ ਉਹਨਾਂ ਆਖਿਆ ਪਤਾ ਨਹੀਂ ਇਹ ਕਿਉਂ ਆਏ, ਕਿੱਦਾਂ ਆਏ। ਪਰ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ, ਕਿਉਂਕਿ ਜਿੱਥੋਂ ਉਹ ਯੋਧੇ ਨੇ ਜਨਮ ਲਿਆ ਉੱਥੋਂ ਇਹ ਸਿੰਘ ਨੌਜਵਾਨ ਪਹੁੰਚੇ ਸੀ। ਸੋ ਮੈਂ ਬੇਨਤੀ ਕਰਦਾ ਜਿੱਥੇ ਸਾਰੇ ਰੋਡੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ, ਭਾਈ ਜਗਤਾਰ ਸਿੰਘ ਜੀ ਰੋਡੇ, ਸਿੰਘ ਸਾਹਿਬ ਜੀ ਦੇ ਛੋਟੇ ਭਾਈ, ਉਹਨਾਂ ਦਾ ਤੇ ਨੌਜਵਾਨਾਂ ਸਿੰਘਾਂ ਦਾ, ਸਾਰੇ ਰੋਡੇ ਨਗਰ ਦੇ ਸਿੰਘਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੁਣ ਕੇ ਜੋ ਪਹਿਲੇ ਮੁਖੀ ਧੰਨ ਬਾਬਾ ਦੀਪ ਸਿੰਘ ਜਨਮ ਸਥਾਨ ਤੇ ਜੋ ਮਹਾਂਪੁਰਖਾਂ ਦੀ ਫੋਟੋ ਨੌਜਵਾਨਾਂ ਸਿੰਘ ਦਿਲਾਂ 'ਚ ਉਕਰੀ ਹੋਈ ਹੈ, ਬਾਹਰੋਂ ਕੋਈ ਲਵਾ ਸਕਦਾ, ਅੰਦਰੋਂ ਕੌਣ ਕੱਢ ਸਕਦਾ ਹੈ? ਸੋ ਇਹਨੇ ਆ ਕੇ ਸਿੰਘ ਨੇ ਕੁਰਬਾਨੀ ਕੀਤੀ ਹੈ। ਧੰਨ ਬਾਬਾ ਦੀਪ ਸਿੰਘ ਨੂੰ ਇੱਕ ਉੱਥੇ ਖੂਨ ਵਹਾਇਆ ਉਸ ਧਰਤੀ ਤੇ। ਸੋ ਅਸੀਂ ਸਾਰੇ ਮਾਝੇ ਦੇ ਸਿੰਘ ਇਹ ਧੰਨਵਾਦ ਕਰਦੇ ਹਾਂ ਸਿੰਘ ਸਾਹਿਬ ਜੀ ਹੋਣਾਂ ਦਾ, ਜਥੇਬੰਦੀ ਦਾ, ਸਾਰੇ ਸਤਿਕਾਰ ਕਮੇਟੀਆਂ ਦਾ। ਤਾਂ ਮੈਂ ਇੱਕ ਇੱਕ ਗੱਲ ਕਰਨੀ ਚਾਹੁੰਦਾ ਹਾਂ ਕਿ ਅਸੀਂ ਰਲ ਮਿਲ ਕੇ, ਸਾਨੂੰ ਸਾਰੇ ਜਥੇਬੰਦੀਆਂ ਦਾ ਫਰਜ਼ ਬਣਦਾ ਹੈ, ਸਾਡਾ ਸਾਰਿਆਂ ਦਾ ਇਹ ਮੋਰਚਾ ਹੈ, ਸਾਂਝਾ ਮੋਰਚਾ ਸਾਰੇ ਜਥੇਬੰਦੀਆਂ ਦਾ ਤੇ ਸਾਰੀਆਂ ਗੁਰੂ ਕੀਆਂ ਸੰਗਤਾਂ ਦਾ। ਜੋ ਇਹ ਪਰਸੋਂ ਦਾ ਸਿੰਘ ਇੱਥੇ ਐਡਮਿਟ ਹੈ, ਭਾਈ ਕੁਲਦੀਪ ਸਿੰਘ ਜੀ ਰੋਡੇ, ਅਸੀਂ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਸਾਰੇ ਸਿੰਘਾਂ ਦਾ, ਸਾਡਾ ਜਥੇਬੰਦੀਆਂ ਦਾ ਫਰਜ਼ ਬਣਦਾ ਇੱਥੇ ਮਗਰ ਆਉਣਾ, ਪਤਾ ਲੈਣਾ ਕਿ ਸਾਡੇ ਸਿੰਘ ਕਿੱਥੋਂ ਆਏ ਆ, ਤੇ ਅਸੀਂ ਅਹਿਸਾਸ ਦਿਵਾ ਸਕੀਏ ਕਿ ਮਾਝੇ ਦੇ ਸਿੰਘ ਚੜ੍ਹਦੀ ਕਲਾ ਵਾਲੇ ਆ, ਇਹਦੇ ਘਾਟ ਨਹੀਂ। ਅਸੀਂ ਜਿੱਥੇ ਜਥੇਦਾਰ ਬਾਬਾ ਨਛੱਤਰ ਸਿੰਘ ਜੀ ਪ੍ਰਧਾਨ ਇੰਟਰਨੈਸ਼ਨਲ ਪੰਥਕ ਯੂਰਪ, ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਇੰਟਰਨੈਸ਼ਨਲ ਪੰਥਕ ਦਲ ਭਾਈ ਬਲਜੀਤ ਸਿੰਘ ਜੀ ਤੁਰਕਾ ਸਾਡੇ ਪ੍ਰਧਾਨ ਹੈ, ਕੱਲ੍ਹ ਆਪਰੇਟ ਹੋਇਆ ਹੈ, ਪਰ ਸਿੰਘ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਸਾਡੇ ਸਾਰੇ ਜਥੇਬੰਦੀਆਂ ਦਾ ਤੇ ਸਾਰੇ ਸਰਕਾਰ ਕਮੇਟੀਆਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਚੜ੍ਹਦੀ ਕਲਾ ਸੇਵਾ ਕੀਤੀ ਹੈ, ਤੇ ਸਾਡਾ ਇਹ ਵੀ ਫਰਜ਼ ਬਣਦਾ ਅਸੀਂ ਸਿੰਘਾਂ ਦਾ ਪਤਾ ਲਈਏ, ਮਗਰ ਪੈਰਵੀ ਕਰੀਏ, ਪਤਾ ਲੱਗੇ ਵੀ ਮਾਝੇ ਦੇ ਸਿੰਘ ਚੜ੍ਹਦੀ ਕਲਾ ਵਾਲੇ ਨੇ। ਤੇ ਇਹ ਇੰਨੀਆਂ ਕੁ ਬੇਨਤੀਆਂ ਦਾਸ ਕਰਦਾ, ਖਿਮਾ ਦਾ ਜਾਚਕ ਹੈ। ਮਾਝੇ ਵੱਲੋਂ ਅਸੀਂ ਸਿੰਘ ਸਾਹਿਬ ਜੀ ਦਾ ਅਤੇ ਸਮੂਹ ਸੰਗਤਾਂ ਦਾ, ਭਾਈ ਜਗਤਾਰ ਸਿੰਘ ਜੀ ਰੋਡੇ, ਭਾਈ ਜਗਸੀਰ ਸਿੰਘ ਜੀ ਦਾ, ਸਾਰੇ ਰੋਡੇ ਨਗਰ ਦੇ ਅਸੀਂ ਬਹੁਤ ਰਿਣੀ ਹੈ ਜਿਨ੍ਹਾਂ ਨੇ ਖੂਨ ਖੂਨ ਖੋਲਿਆ, ਇੱਥੇ ਪਹੂਵਿੰਡ ਦੀ ਧਰਤੀ ਤੇ ਪਹੁੰਚੇ ਆ ਕੇ ਇਹਨਾਂ ਨੂੰ ਸਾਨੂੰ ਇਹ ਦੁੱਖ ਵੀ ਆਇਆ, ਦਰਦ ਵੀ ਹੋਇਆ, ਜਿੱਥੇ ਅਸੀਂ ਇਹਨਾਂ ਦੀ ਆ ਕੇ ਆਓ ਸੇਵਾ ਕਰਨੀ, ਪਰ ਇਹਨਾਂ ਨੂੰ ਤੇ ਸੱਟਾਂ ਲੱਗੀਆਂ, ਅਮਨਦੀਪ ਹਸਪੀਟਲ ਅੰਮ੍ਰਿਤਸਰ ਸਾਹਿਬ ਵਿਖੇ ਦਾਖਲ ਹੈ। ਸੋ ਦਾਸ ਇੱਥੇ ਸਾਰੇ ਸਿੰਘ ਅਰਦਾਸ ਕਰਦੇ ਹਾਂ, ਮਹਾਰਾਜ ਕਿਰਪਾ ਕਰਨ, ਨੌਜਵਾਨ ਨੂੰ ਤੰਦਰੁਸਤੀ ਬਖਸ਼ਣ। ਹੋਰ ਵੀ ਸਿੰਘਾਂ ਦੀ ਸੱਟ ਫੇਟਾਂ ਬਥੇਰਿਆਂ ਦੇ ਅਜੇ ਲੱਗੀਆਂ ਨੇ ਕਈਆਂ ਦੇ, ਚਲੋ ਇਹਨਾਂ ਦਾ ਜ਼ਿਆਦਾ ਹੀ ਜੋ ਨਾੜ ਕੱਟੀ ਗਈ ਹੈ, ਰੇਟ ਉਹ ਚੜ੍ਹਦੀ ਕਲਾ ਵਿੱਚ ਸਿੰਘ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਵੇ ਸਿੰਘ ਦੇ ਸੱਟਾਂ ਲੱਗੀਆਂ ਜੀ, ਪਰ ਫੇਰ ਹੀ ਇੱਥੇ ਨੌਜਵਾਨ ਸਿੰਘ ਚੜ੍ਹਦੀ ਕਲਾ ਵਿੱਚ ਇੱਥੇ ਰਹਿ ਰਹੇ ਆ। ਪਰ ਮੈਂ ਬੇਨਤੀ ਕਰਾਂ ਸਾਰੇ ਜਥੇਬੰਦੀਆਂ ਦੇ ਸਿੰਘਾਂ ਨੂੰ, ਜੇ ਮੈਂ ਰਲ ਮਿਲ ਕੇ ਸਾਰਾ ਮੋਰਚਾ ਜਿੱਤਿਆ, ਸਾਡਾ ਸਾਰਿਆਂ ਦਾ ਫਰਜ਼ ਹੈ ਇੱਥੇ ਆਉਣਾ, ਪਤਾ ਲੈਣਾ, ਹੋਰ ਇਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।